ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸਰਕਾਰੀ ਮੁਲਾਜ਼ਮਾਂ ਦਾ ਪੰਜਾਬ ਸਰਕਾਰ ਖਿਲਾਫ ਰੋਸ ਹੋਰ ਵੀ ਤੇਜ਼ ਹੋ ਗਿਆ ਹੈ। ਤਰਨਤਾਰਨ ਜ਼ਿਮਨੀ ਚੋਣ ਦੇ ਮੌਕੇ ਤੇ ਮੁਲਾਜ਼ਮਾਂ ਦਾ ਗੁੱਸਾ ਵਧਿਆ, ਰੋਸ ਵਧਿਆ। ਪੰਜਾਬ ਭਰ ਤੋਂ ਮੁਲਾਜ਼ਮ ਤਰਨਤਾਰਨ ਪਹੁੰਚੇ ਨੇ। ਸਪੈਸ਼ਲ ਕਾਡਰ ਫਰੰਟ ਦੀ ਅਗਵਾਈ ਦੇ ਹੇਠ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦਰਅਸਲ ਮੰਗਾਂ ਨੂੰ ਲੈ ਕੇ ਮਾਰਚ ਜਿੱਥੇ ਕੀਤਾ ਗਿਆ ਹੈ, ਉੱਥੇ ਧਰਨਾ ਵੀ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਜੇ ਮੰਗਾਂ ਨਾ ਮੰਨੀਆਂ ਗਈਆਂ ਤਾਂ ਮੁੱਖ ਮੰਤਰੀ ਦੇ ਵੱਲੋਂ ਜਿਹੜਾ ਵੀ ਰੋਡ ਸ਼ੋਅ ਕੱਢਿਆ ਜਾਵੇਗਾ, ਉਸ ਦਾ ਵੱਡੇ ਪੱਧਰ ਤੇ ਵਿਰੋਧ ਕਰਾਂਗੇ। ਸਾਡੀਆਂ ਮੰਗਾਂ ਦੇ ਵੱਲ ਸਰਕਾਰ ਨੇ ਆਨੀ ਦੇ ਰਹੀ ਹੈ, ਸਾਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਸਰਕਾਰ ਨੇ ਸਾਨੂੰ ਪੱਕਿਆਂ ਕਰਨ ਦਾ ਜਿਹੜਾ ਕਿ ਵਾਅਦਾ ਦਿੱਤਾ ਸੀਗਾ, 3 ਸਾਲ ਲੰਘ ਜਾਣ ਦੇ ਬਾਵਜੂਦ ਵੀ ਸਾਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਇਲਜ਼ਾਮ ਲਗਾਏ ਗਏ ਨੇ ਕਿ ਇਹ ਮਾਰਚ ਕੱਢਿਆ ਗਿਆ ਹੈ, ਹੱਥ ਦੇ ਵਿੱਚ ਤਖਤੀਆਂ ਨੇ ਤੇ ਨਾਅਰੇਬਾਜ਼ੀ ਕੀਤੀ ਗਈ ਹੈ ਤੇ ਕਹਿੰਦੇ ਅਸੀਂ ਪਰੇਸ਼ਾਨ ਹੋ ਚੁੱਕੇ ਹਾਂ, ਸਾਨੂੰ ਕੱਚੇ ਮੁਲਾਜ਼ਮਾਂ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ। 3 ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਸਾਨੂੰ ਤੰਗ ਪਰੇਸ਼ਾਨ ਕਰ ਰਹੀ ਹੈ, ਸਾਨੂੰ ਲਾਰੇ ਲਗਾਈ ਜਾ ਰਹੀ ਹੈ। ਤਾਂ ਉਹਨਾਂ ਨੇ ਸਖਤ ਜਿਹੜਾ ਹੈ ਵਿਰੋਧ ਕੀਤਾ ਹੈ ਤੇ ਚੇਤਾਵਨੀ ਵੀ ਦਿੱਤੀ ਹੈ ਅੱਗੇ।
ਵਿੱਤ ਮੰਤਰੀ ਹਾਏ ਹਾਏ, ਮੁੱਖ ਮੰਤਰੀ ਮੁਰਦਾਬਾਦ, ਬੀਬਾ ਸਰਕਾਰ ਮੁਰਦਾਬਾਦ, ਬੀਬਾ ਮੰਤਰੀ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ?
ਨਹੀਂ ਚਲੇਗੀ, ਨਹੀਂ ਚਲੇਗੀ।
ਹੱਕਾਂ ਲਈ ਜੋ ਲੱਭੋ।
ਜੇਲ੍ਹਾਂ ਤੋਂ ਨਹੀਂ ਡਰਦੇ।
ਬਾਈ ਜੀ, ਇੱਕ ਬੇਨਤੀ ਆ ਵੀ ਕੋਈ ਵੀ ਗੱਡੀ ਆਹ ਗੱਡੀ ਦੇ ਮੂਹਰੇ ਨਾ ਲੱਗੇ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ, ਸੀਪੀਐਫ ਕਰਮਚਾਰੀ ਯੂਨੀਅਨ, ਡੈਮੋਕ੍ਰੈਟਿਕ ਟੀਚਰ ਯੂਨੀਅਨ ਵੱਲੋਂ ਅੱਜ ਝੰਡਾ ਮਾਰਚ ਤਰਨਤਾਰਨ ਦੀਆਂ ਜਿਮਨੀ ਚੋਣਾਂ ਵਿੱਚ ਕੀਤਾ ਜਾ ਰਿਹਾ ਹੈ। ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼, ਪੁਰਾਣੀ ਪੈਨਸ਼ਨ ਬਹਾਲੀ ਦੇ ਰੋਸ ਵਿੱਚ, ਨਾ ਕਰਨ ਦੇ ਰੋਸ ਵਜੋਂ ਪੰਜਾਬ ਸਰਕਾਰ ਦੇ ਵਿਰੁੱਧ ਇਹ ਝੰਡਾ ਮਾਰਚ ਕੀਤਾ ਜਾ ਰਿਹਾ ਹੈ। ਇਹ ਬੀੜ ਬਾਬਾ ਬੁੱਢਾ ਸਾਹਿਬ ਤੋਂ ਦੇ ਤਰ ਤੋਂ ਦੀ ਸ਼ੁਰੂਆਤ ਕੀਤੀ ਹੋਈ ਹੈ ਔਰ ਬਹੁਤ ਵੱਡਾ ਜਿਹੜਾ ਉਹ ਕਾਫਲਾ ਜਿਹੜਾ ਵਾ ਮੁਲਾਜ਼ਮਾਂ ਦਾ ਕੋਨੇ-ਕੋਨੇ ਤੋਂ ਜਿਹੜਾ ਵਾ ਇੱਥੇ ਪਹੁੰਚਾ ਆ। ਸਾਰੇ ਪੰਜਾਬ ਦੇ ਮੁਲਾਜ਼ਮ ਇੱਥੇ ਆਏ ਹੋਏ ਨੇ। ਤੁਸੀਂ ਵੇਖ ਸਕਦੇ ਹੋ ਕਿ ਕੈਮਰੇ ਦੀ ਅੱਖ ਤੋਂ ਵੀ ਦੂਰ ਜਿਹੜਾ ਕਾਫਲਾ ਪਹੁੰਚ ਚੁੱਕਾ ਹੈ। ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ! ਪੁਰਾਣੀ ਪੈਨਸ਼ਨ ਬਹਾਲ ਕਰੋ!
ਬਹਾਲ ਕਰੋ, ਬਹਾਲ ਕਰੋ।
ਹੌਲੀ ਚੱਲ ਵੀ ਮੁੰਡਿਆ, ਹੌਲੀ ਚੱਲ।
ਆ 20 30 ਹੀ ਰੱਖੀ, 20 30 ਤੇ ਰੱਖੋ, 20 30 ਤੇ ਬਸ। ਬਹਾਲ ਕਰੋ, ਬਹਾਲ ਕਰੋ।
ਮਾੜਾ ਅੱਗੇ ਖਿੱਚ ਲਓ, ਪਤਾ ਕੀ ਗੱਲ?
ਇੱਧਰ ਫੜਾ ਦੋ ਥੋੜਾ ਜਿਹਾ, ਨਹੀਂ ਜੋ ਫੋਨ ਇੱਧਰ ਫੜਾ ਦੋ।
ਐਂ ਕਰੋ ਬਈ,
ਚੜ ਜਾਣ, ਖੋਲ ਲੈਣ ਦੋ, ਖੋਲ ਲੈਣ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ।